ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਈਏ ਆਲੂ ਗਾਜਰਾਂ ਦੀ ਸਬਜ਼ੀ। ਇਧਰ ਆਪਾਂ ਧਰਿਆ ਦੁੱਧ ਉਬਾਲਾ ਆਉਣਾ ਤੇ ਇਧਰ ਆਪਣੀ ਗਾਜਰਾਂ, ਮਟਰ ਤੇ ਆਹ ਆਪਣੀਆਂ ਦੋ ਕੁ ਤੋਰੀਆਂ ਲੱਥੀਆਂ ਬਾਹਰੋਂ। ਆਹ ਆਪਾਂ ਜਿਹੜਾ ਚੀਰਿਆ ਪਿਆਜ਼, ਹਰੀ ਮਿਰਚ ਤੇ ਅਦਰਕ। ਹੁਣ ਆਪਾਂ ਪਾਈਏ ਤੇ ਤੇਲ ਆਪਣਾ ਹੋ ਗਿਆ ਗਰਮ। ਹੁਣ ਆਪਾਂ ਪਿਆਜ਼ ਭੁੰਨੀਏ ਤੇ ਇਧਰੋਂ ਆਪਾਂ ਪਾਣੀ ਚੋਂ ਕੱਢ ਲਈਏ ਗਾਜਰਾਂ। ਆਲੂ ਗਾਜਰਾਂ ਪਾਣੀ 'ਚ ਪਾਈਆਂ ਕਿਉਂਕਿ ਆਲੂ ਕਾਲੇ ਹੋ ਜਾਂਦੇ। ਪਾਣੀ ਦੇ ਗਾਜਰਾਂ ਲੈ ਲਈਏ ਕੱਢ, ਕਿਉਂਕਿ ਕੈਮਰਾ ਮੈਨੂੰ ਫੜਨਾ ਪੈਂਦਾ ਵਾ, ਇਸ ਕਰਕੇ। ਹੋਰ ਆਪਣਾ ਪਿਆਜ਼ ਗਿਆ ਭੁੱਜ, ਇਹ 'ਚ ਆਪਾਂ ਪਾਈਏ ਲੂਣ। ਵੇਖੋ, ਥੋੜੀ ਜਿਹੀ ਪਾਈਏ ਦੇਗੀ ਮਿਰਚ ਤੇ ਹਲਦੀ ਪਾਈਏ, ਥੋੜੀ ਜਿਹੀ ਲਾਲ ਮਿਰਚ, ਕਿਉਂਕਿ ਮਿਰਚ ਆਪਾਂ ਥੋੜੀ ਜਿਹੀ ਪਾਉਣੀ ਆ, ਤਾਂ ਕਰਕੇ ਕਿ ਆਪਾਂ ਚਾਰ ਹਰੀਆਂ ਮਿਰਚਾਂ ਪਾਈਆਂ। ਇੰਨਾ ਪਾ ਦਈਏ ਗਰਮ ਮਸਾਲਾ। ਇਹ 'ਚ ਜੀਰਾ ਨਹੀਂ ਪਾਉਣਾ, ਜੀਰਾ ਜਿਹੜਾ ਬੱਚੇ ਖਾਂਦੇ ਨਹੀਂ, ਤਾਂ ਕਰਕੇ ਦੇਗੀ ਮਿਰਚ ਵੀ ਥੋੜੀ ਪਾਉਣੀ। ਤੇ ਹੁਣ ਆਪਾਂ ਪਾ ਦਈਏ ਜੀ ਗਾਜਰਾਂ। ਲਓ, ਹੁਣ ਆਲੂ ਗਾਜਰਾਂ ਮਟਰਾਂ ਦੀ ਸਬਜ਼ੀ ਬਣ ਕੇ ਹੋ ਚੱਲੀ ਤਿਆਰ। ਨਾਲ ਲਿਆਂਦਾ ਦਹੀਂ, ਕਿਉਂਕਿ ਨਿਆਣੇ ਕੱਲੀਆਂ ਗਾਜਰਾਂ ਦੀ ਸਬਜ਼ੀ ਨਹੀਂ ਖਾਂਦੇ। ਗੈਸ ਨੂੰ ਆਪਾਂ ਹੁਣ ਕਰ ਦਈਏ ਘੱਟ। ਇਹ 'ਚ ਆਪਾਂ ਦੇ ਦਈਏ ਢੱਕਣ।
ਜਿੱਦਾਂ ਉਹ ਗੱਡੀਆਂ ਦਾ ਉਹਨਾਂ ਦੇਖਿਆ ਨਾ, ਜਿੱਦਾਂ ਉਹ।
ਦੁੱਧ ਤੇ ਵੀ ਆਪਾਂ ਪਲੇਟ ਦੇ ਦਈਏ, ਕੁਛ ਪੈ ਨਾ ਜਾਵੇ ਦੁੱਧ ਤੇ।
ਹੋਣਾ ਤੇ ਸਭ
ਲਓ ਜੀ, ਅੱਧੀ ਕੁ ਪਲੇਟ ਦੇਣੀ। ਇਧਰ ਆਪਣੀ ਸਬਜ਼ੀ ਤੇ ਗੈਸ ਕਰ ਦਈਏ ਘੱਟ, ਫਿਰ ਸਬਜ਼ੀ ਬਣਦੀ ਤੇ ਮਿਲਦੇ ਆ। ਨਾਲੇ ਆਪਾਂ ਪਾਉਣੇ ਧਨੀਆ ਚੀਰ ਕੇ। ਲਓ ਜੀ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਤੇ ਕਮੈਂਟ ਕਰੋ।
ਉੱਥੇ ਛੁੱਟੀਆਂ ਬੜੀਆਂ ਹੁੰਦੀਆਂ।
ਤੁਸੀਂ ਸ਼ੇਅਰ ਨਹੀਂ ਕਰਦੇ, ਵੇਖ ਲੈਂਦੇ ਜੇ, ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ ਨੂੰ, ਕਿਉਂਕਿ ਬਹੁਤ ਲੋੜ ਵਾ ਇਸ ਟਾਈਮ ਵੀਡੀਓ ਨੂੰ ਸ਼ੇਅਰ ਕਰਨ ਦੀ। ਲਓ ਜੀ, ਆਪਣਾ ਇੱਧਰ ਦਾ ਕੰਮ ਗਿਆ ਹੋ।
ਜਿੰਨੇ ਦੇ ਕੰਮ
ਲਓ ਜੀ, ਹੁਣ ਆਪਾਂ ਮੁੜ ਕੇ ਮਿਲਦੇ ਆ, ਕਿਉਂਕਿ ਰਸੋਈ 'ਚ ਬਹੁਤ ਗਰਮੀ ਆ।
ਟਾਵਰ ਦੇ ਕੰਮ ਵੀ ਗਰਮੀ ਦੀ ਹੁੰਦੀ ਆ,
ਨਾਲੇ ਆਪਾਂ ਗੁੰਨਦੇ ਆਟਾ, ਆਟਾ ਵੈਸੇ ਕੱਢ ਕੇ ਰੱਖ ਲੈਂਦੇ ਆ
ਬਾਹਰ
ਤੇ ਗੁੰਨਦੇ ਬਾਅਦ 'ਚ। ਚਲੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੁਸੀਂ ਸ਼ੇਅਰ ਨਹੀਂ ਕਰਦੇ, ਵੇਖ ਲੈਂਦੇ ਜੀ, ਵੱਧ ਤੋਂ ਵੱਧ ਸਪੋਰਟ ਕਰੋ।